ਜੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਸਾਡਾ ਹੋ ਗਿਆ ਸੀਗਾ ਜੀ ਸਟਾਰਟਰ ਬੰਬੀ ਵਾਲਾ ਖਰਾਬ। ਇਹਦੀ ਸੜ ਗਈ ਆ ਜੀ ਆ ਜਿਹੜੀ ਪੱਤੀ, ਤੇ ਇਹਦੀ ਹੁਣ ਆਪਾਂ ਲੱਗੇ ਆ ਰਿਪੇਅਰ ਕਰਨ। ਨਾਲੇ ਇਹਦਾ ਆਟੋਮੈਟਿਕ ਹੋ ਗਿਆ ਸੀਗਾ ਖਰਾਬ, ਤੇ ਇਹਦੀ ਨਾਲੇ ਆਪਾਂ ਅੱਜ ਕਰਨੀ ਆ ਸਰਵਿਸ। ਤੇ ਹੁਣ ਲੱਗੇ ਆ ਜੀ ਅਸੀਂ ਇਹਨੂੰ ਖੋਲ੍ਹਣ, ਤੇ ਖੋਲ੍ਹ ਕੇ ਤੁਹਾਨੂੰ ਦਿਖਾਲਦੇ ਆ ਜੀ। ਲਓ ਜੀ, ਸਟਾਰਟਰ ਲਿਆ ਵਾ ਅਸੀਂ ਹੁਣ ਖੋਲ੍ਹ, ਤੇ ਨਾਲੇ ਤੇ ਇਹਦੀਆਂ ਪੱਤੀਆਂ ਪੁੱਤੀਆਂ ਕਰਦੇ ਆ ਸਾਫ਼, ਤੇ ਨਾਲੇ ਜਿਹੜੀ ਇਹਦੀ ਪੱਤੀ ਖਰਾਬ ਹੋਈ ਆ ਉਹ ਬਦਲਦੇ ਆ, ਤੇ ਨਾਲੇ ਇਹਦਾ ਜਿਹੜਾ ਹੋਰ ਕੋਈ ਕੰਮ ਹੋਣ ਵਾਲਾ ਵਾ ਉਹ ਕਰਦੇ ਆ ਜੀ। ਲਓ ਜੀ, ਆਹ ਖੁੱਲ੍ਹ ਗਿਆ ਜੀ ਸਟਾਰਟਰ, ਤੇ ਨਾਲ ਇਹਦਾ ਆਟੋਮੈਟਿਕ ਚੇਂਜ ਕਰਨਾ, ਆਟੋਮੈਟਿਕ ਵੀ ਖਰਾਬ ਆ। ਤੇ ਨਾਲੇ ਆ ਜਿਹੜੀਆਂ ਪੱਤੀਆਂ ਪੁੱਤੀਆਂ ਵਾ ਇਹ ਸਾਫ਼ ਕਰਨੀਆਂ ਵਾ। ਢਿੱਲ ਮੱਠ ਇਹਦੀ ਸਾਰੀ ਕੱਢਦੇ ਆ, ਤੇਲ ਨਵਾਂ ਪਾਵਾਂਗੇ, ਐਂ ਵਧੀਆ ਕਰਕੇ ਫਿੱਟ ਕਰਾਂਗੇ। ਸੀਜ਼ਨ ਤੁਹਾਨੂੰ ਪਤਾ ਆਉਣ ਡਿਆ ਵਾ, ਤੇ ਸੀਜ਼ਨ ਦੇ ਵਿੱਚ ਹੁਣ ਚੀਜ਼ ਇੱਕ ਵਾਰ ਵਧੀਆ ਬਣੀ ਹੋਵੇ ਤੇ ਚੰਗੀ ਗੱਲ ਆ ਜੀ। ਓਕੇ, ਧੰਨਵਾਦ। ਲਓ ਜੀ, ਆਟੋਮੈਟਿਕ ਸਟਾਰਟਰ ਡੇ ਪਏ ਜੇ ਖੋਲ੍ਹਣ, ਤੇ ਹੁਣ ਇਹਦੀ ਖੋਲ੍ਹ ਕੇ ਤੇ ਕਰਦੇ ਆ ਚੰਗੀ ਤਰ੍ਹਾਂ ਸਰਵਿਸ, ਤੇ ਕਰਦੇ ਇਹਨੂੰ ਐਂ ਬਣਾਉਂਦੇ ਆ ਨਵੇਂ ਵਰਗਾ। ਇਹ ਖਰਾਬ ਕਰਦਾ ਸੀ, ਇਹਦੀਆਂ ਪੱਤੀਆਂ ਪੁੱਤੀਆਂ ਕਰਦੇ ਆ ਵਧੀਆ ਰਗੜ ਰੁਗੜ ਕੇ ਐਂ। ਨਾਲੇ ਜਿਹੜੀ ਪੱਤੀ ਖਰਾਬ ਹੋਈ ਆ ਉਹ ਪੱਤੀ ਨਵੀਂ ਪਾ ਦਿੰਦੇ ਆ ਜੀ। ਲਓ ਜੀ, ਸਟਾਰਟਰ ਤੇ ਗਿਆ ਜੀ ਹੁਣ ਸਾਡਾ ਖੁੱਲ੍ਹ। ਲਓ ਜੀ, ਇੱਕ ਤੇ ਇਹਦੀ ਆਹ ਪੱਤੀ ਹੋਈ ਸੀਗੀ ਖਰਾਬ, ਨਟ ਨਹੀਂ ਇਹਦਾ ਖੁੱਲ੍ਹਦਾ ਤੇ ਕੱਸਿਆ ਨਹੀਂ ਜਾਂਦਾ, ਇਹ ਖੋਲ੍ਹੀ ਆ, ਤੇ ਬਾਕੀ ਇਹਨੂੰ ਹੁਣ ਸਰਵਿਸ ਕਰ ਦਿਆਂਗੇ। ਸਾਡੀ ਵੀਡੀਓ ਵਧੀਆ ਲੱਗੇ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ YouTube channel ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ। ਅਸੀਂ ਇਹਦੀ ਪੱਤੀ ਪਾਤੀ ਆ ਨਵੀਂ ਲਿਆਣ ਕੇ, ਤੇ ਇੱਕ ਹੁਣ ਲਿਆਂਦਾ ਵਾ ਇਹਦੇ ਵਾਸਤੇ ਆਟੋਮੈਟਿਕ ਨਵਾਂ। ਹੁਣ ਇਹਨੂੰ ਆਪਾਂ ਆਟੋਮੈਟਿਕ ਵੀ ਨਵਾਂ ਲਾਵਾਂਗੇ, ਤੇ ਹੁਣ ਇਹਦੀ ਪੈਟਰੋਲ ਦੇ ਨਾਲ ਇਹਦੀ ਸਰਵਿਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਧੋਵਾਂ ਧਾਵਾਂਗੇ ਰੀਝ ਦੇ ਨਾਲ, ਧੋ ਕੇ ਇਹਦੀ ਸਰਵਿਸ ਕਰਕੇ ਤੇ ਫਿਰ ਤੁਹਾਨੂੰ ਦਿਖਾਲਦੇ ਹਾਂ ਜੀ। ਪੈਟਰੋਲ ਨਾਲ ਧੋ ਕੇ ਤੇ ਇਹਨੂੰ ਸਾਫ਼ ਦਿੱਤਾ ਜੀ ਚੰਗੀ ਤਰ੍ਹਾਂ ਕਰ, ਤੇ ਹੁਣ ਇਹਦੀਆਂ ਮਾੜੀਆਂ ਜਿਹੀਆਂ ਪੱਤੀਆਂ ਰਗੜ ਕੇ ਤੇ ਕਰਦੇ ਇਹਨੂੰ ਫਿੱਟ। ਵੇਖੋ ਜੀ ਹੁਣ ਕਿੰਨਾ ਪਹਿਲਾਂ ਗੰਦ ਸੀ ਤੇ ਹੁਣ ਵੇਖੋ ਇਹਦੀ ਸਫਾਈ, ਵੇਖੋ ਸਫਾਈ ਹੁਣ ਇਹਦੀ ਵਿੱਚੋਂ ਬਣਾਤਾ ਨਾ ਨਵਾਂ। ਤੇ ਹੁਣ ਇੱਦਾਂ ਦੀਆਂ ਵੀਡੀਓ ਵੇਖਣ ਲਈ ਸਾਡਾ ਪੇਜ ਕਰਿਓ ਫੋਲੋ ਤੇ ਵੀਡੀਓ ਕਰਿਓ ਸ਼ੇਅਰ, YouTube ਸਾਡਾ ਚੈਨਲ ਕਰਿਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ।